ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਗੁਰੂ ਨਾਨਕ ਪਾਤਸ਼ਾਹ ਨੇ ਖੇਲੇ ਸਗਲ ਜਗਤ ਦੀ ਗੱਲ ਕੀਤੀ। ਕੋਈ ਕੋਈ ਇੱਕ ਪਿੰਡ ਨਹੀਂ, ਕੋਈ ਇੱਕ ਸ਼ਹਿਰ ਨਹੀਂ, ਕੋਈ ਇੱਕ ਦੇਸ਼ ਨਹੀਂ, ਕੋਈ ਇੱਕ ਖਿੱਤਾ ਨਹੀਂ, ਖੇਲੇ ਸਗਲ ਜਗਤ। ਐਡਾ ਵਿਸ਼ਾਲ ਜਿਹਦੇ ਵਿੱਚ ਉਹਨਾਂ ਨੇ ਕੋਈ ਨੇਚਰ ਦੀ ਬਣਤਰ ਦੇ ਵਿੱਚ ਕੋਈ ਵਖਰੇਵੇਂ ਨਹੀਂ ਪਾਏ। ਸਗਲ ਜਗਤ, ਸਾਰਾ ਸੰਸਾਰ। ਇਹ ਇੱਕ ਮਾਂ ਬਾਪ ਹੀ ਕਹਿ ਸਕਦਾ ਸਾਰੇ ਜਿਹੜੇ ਹੈਗੇ ਸੁਖੀ ਹੋਏ, ਕਿਉਂਕਿ ਉਹਨੂੰ ਸਾਰਿਆਂ ਨੇ ਪੈਦਾ, ਉਹਨੇ ਸਭ ਨੂੰ ਪੈਦਾ ਕੀਤਾ। ਮਾਂ ਬਾਪ ਕਦੇ ਆਪਣੇ ਬੱਚਿਆਂ ਦੀ ਦੇ ਵਾਸਤੇ ਕੋਈ ਇਹੋ ਜਿਹੀ ਚੀਜ਼ ਨਹੀਂ ਮੰਗਦਾ, ਹਮੇਸ਼ਾ ਸੁੱਖ ਮੰਗਦਾ। ਤੇ ਮਾਂ ਬਾਪ ਹਮੇਸ਼ਾ ਆਪਣੇ ਬੱਚਿਆਂ ਨੂੰ ਚੰਗਾ ਉਪਦੇਸ਼ ਦਿੰਦਾ ਕਿ ਮੇਰੇ ਬੱਚੇ ਮੇਰੇ ਵਧੀਆ ਬਣਨ, ਮੇਰਾ ਨਾਮ ਰੌਸ਼ਨ ਕਰਨ, ਇਹ ਇਹ ਮੇਰੇ ਨਾਲੋਂ ਵੀ ਵਧੀਆ ਕੰਮ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਇਹ ਸੰਦੇਸ਼ ਦਿੱਤਾ ਸਾਰੀ ਮਨੁੱਖਤਾ ਵਾਸਤੇ, ਖਾਸ ਕਰਕੇ ਜਿਹੜੇ ਜਿਨ੍ਹਾਂ ਨੂੰ ਸਮਝ ਪੈ ਗਈ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖ ਹਾਂ, ਜਿਨ੍ਹਾਂ ਨੂੰ ਉਹ ਸਮਝ ਪੈ ਗਈ, ਸੋ ਉਹਨਾਂ ਨੂੰ ਉਹਨਾਂ ਵਾਸਤੇ ਇਹ ਜੋ ਉਹਨਾਂ ਸ਼ਬਦ ਉਹਨਾਂ ਨੇ ਕਹੇ, ਕਾਇਨਾਤ ਨੂੰ ਉਪਦੇਸ਼ ਆ, ਖੇਲੇ ਸਗਲ ਜਗਤ, ਜਿਹਦੇ ਵਿੱਚ ਪੌਣ ਨੂੰ ਗੁਰੂ, ਪਾਣੀ ਨੂੰ ਪਿਤਾ, ਧਰਤੀ ਨੂੰ ਮਾਂ, ਮਾਤਾ ਧਰਤ ਮਹੱਤ। ਇਹਦੇ ਵਿੱਚ ਕੋਈ ਚੀਜ਼ ਹੋਰ ਜੋੜਨ ਦੀ ਲੋੜ ਨਹੀਂ ਵੀ ਜਿਹਦੀ ਜਿਹੜਾ ਸਾਨੂੰ ਸਿੱਧਾ ਗੁਰੂ ਪਾਤਸ਼ਾਹ ਨੇ ਕਿਹਾ ਕਿ ਤਿੰਨਾਂ ਦੇ ਨਾਲ ਤੁਹਾਡਾ ਬਿਹੇਵ ਕੀ ਚਾਹੀਦਾ, ਵਰਤਾਅ ਕੀ ਚਾਹੀਦਾ। ਜੇ ਹਵਾ ਸਾਹ ਲੈਂਦੇ ਆ, ਹਵਾ ਸ਼ੁੱਧ ਹੋਵੇ, ਹਵਾ 'ਚ ਪ੍ਰਦੂਸ਼ਣ ਕਰਨਾ ਨਹੀਂ ਤੇ ਵੱਧ ਤੋਂ ਵੱਧ ਦਰਖਤ ਲਾਉਣੇ ਆ। ਦਰਖਤ ਉਹ ਦੇਵਤੇ ਆ ਜਿਹੜੇ ਸਾਖਸ਼ਾਤ, ਜਿਹੜੇ ਦੂਸਰੇ ਦੇਵਤੇ ਆ ਉਹ ਕਿਸੇ ਨੂੰ ਦਿਖਦੇ ਹੋਣਗੇ, ਨਹੀਂ ਦਿਖਦੇ ਹੋਣਗੇ, ਉਹ ਵੱਖਰੀ ਗੱਲ ਆ, ਪਰ ਜੇ ਜਿਹੜੇ ਦਰਖਤ ਆ ਇਹ ਸਾਖਸ਼ਾਤ ਦੇਵਤੇ ਆ। ਇਹ ਸਭ ਤੋਂ ਵੱਡੀ ਜਿਹੜੀ ਸਾਨੂੰ ਦੇਣ ਦਿੰਦੇ ਆ ਉਹ ਇਹ ਹੈ ਕਿ ਅਸੀਂ ਜਦੋਂ ਹਵਾ ਸਾਹ ਲੈਂਦੇ ਹਾਂ, ਅਸੀਂ ਆਕਸੀਜਨ ਖਾਂਦੇ ਹਾਂ ਤੇ ਕਾਰਬਨ ਡਾਈਆਕਸਾਈਡ ਛੱਡਦੇ ਹਾਂ, ਪਰ ਇਹ ਸਾਡੀ ਕਾਰਬਨ ਡਾਈਆਕਸਾਈਡ ਲੈ ਕੇ ਆਕਸੀਜਨ ਛੱਡਦੇ ਆ। ਇਹ ਤੋਂ ਵੱਡਾ ਦੇਵਤਾ ਕੌਣ ਹੋ ਸਕਦਾ? ਦੇਵਤਾ ਉਹਨੂੰ ਕਹਿੰਦਾ ਜਿਹੜਾ ਸਾਡਾ ਹਿਤੈਸ਼ੀ ਹੋਵੇ, ਜਿਹੜਾ ਸਾਨੂੰ ਕੁਝ ਦੇਵੇ, ਊਰਜਾ ਦੇਵੇ, ਐਨਰਜੀ ਦੇਵੇ। ਹਵਾ ਤੋਂ ਵੱਡਾ ਹੋਰ ਕੌਣ ਦੇਵਤਾ ਹੋ ਸਕਦਾ? ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ, ਪਾਣੀ ਤੋਂ ਸਾਡੀ ਉਤਪਤੀ ਹੈ।
ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਾਣੀ ਤੋਂ ਬਿਨਾਂ ਕੋਈ ਬੀਜ ਨਹੀਂ ਉੱਗਦਾ। ਪਾਣੀ ਤੋਂ ਬਿਨਾਂ ਕੋਈ ਇਨਸਾਨ ਜਾਂ ਪਸ਼ੂ ਪੰਛੀ, ਸਭ ਦੇ ਵਿੱਚ ਪਾਣੀ ਸੱਤਰ ਪਰਸੈਂਟ। ਪਾਣੀ ਪਿਤਾ ਦੇ ਸਮਾਨ, ਇਹਦੀ ਇੱਜ਼ਤ ਸਨਮਾਨ, ਮਾਤਾ ਧਰਤ ਮਹੱਤ। ਗੁਰਸਿੱਖ ਵਾਸਤੇ ਇਹ ਇੱਜ਼ਤ ਦੇਣਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਦਾ ਸਿਧਾਂਤ। ਹਵਾ ਨੂੰ ਪ੍ਰਦੂਸ਼ਿਤ ਨਹੀਂ ਕਰਨਾ, ਹਵਾ ਨੂੰ ਸਾਫ਼ ਕਰਨ ਵਾਸਤੇ ਵੱਧ ਤੋਂ ਵੱਧ ਦਰਖਤ ਲਾਉਣਾ, ਸਾਡੇ ਵੱਧ ਤੋਂ ਵੱਧ ਆਕਸੀਜਨ ਸਾਨੂੰ ਸਾਰਿਆਂ ਨੂੰ ਸਰਬੱਤ ਦਾ ਭਲਾ ਲੋਚਦੇ। ਜਿਹੜਾ ਦਰਖਤ ਹੈ ਇਹ ਸਰਬੱਤ ਸਾਰਿਆਂ ਦਾ ਭਲਾ ਕਰਦਾ, ਇਹ ਨਹੀਂ ਵੰਡ ਕਰਦਾ ਕਿ ਮੇਰੀ ਛਾਵੇਂ ਕੌਣ ਬਹਿੰਦਾ, ਅਮੀਰ ਬਹਿੰਦਾ, ਗਰੀਬ ਬਹਿੰਦਾ, ਪੰਛੀ ਆਲ੍ਹਣਾ ਪਾਉਂਦਾ, ਕੌਣ ਵੱਢ ਕੇ ਲੈ ਗਿਆ, ਕੋਈ ਕੇਸ ਦਰਖਤ ਕਰਦਾ ਦੇਖਿਆ ਨਹੀਂ। ਫਿਰ ਜਾ ਕੇ ਉਹਨਾਂ ਦੇ ਚੁੱਲ੍ਹਿਆਂ 'ਚ ਬਲਦਾ, ਉਹਨਾਂ ਦੇ ਗਡੀਰੇ ਬਣ ਕੇ ਨਿਆਣਿਆਂ ਨੂੰ ਖਿਡਾਉਂਦਾ। ਫਿਰ ਜਦੋਂ ਲਾਸਟ ਵੇਲਾ ਆਉਂਦਾ ਤੇ ਜਦੋਂ ਚਾਰ ਬੰਦੇ ਚੱਕ ਕੇ ਲੈ ਕੇ ਜਾਂਦੇ ਆ, ਫਿਰ ਵੀ ਸੰਸਕਾਰ ਇਹ ਦਰਖਤਾਂ ਦੇ ਨਾਲ ਹੁੰਦਾ। ਇਹ ਤੋਂ ਵੱਡੇ ਦੇਵਤੇ ਕੌਣ ਹੋ ਸਕਦੇ? ਸੋ ਇਹ ਦੇਵਤੇ ਆਕਸੀਜਨ ਦਿੰਦੇ ਆ, ਗੁਰੂ ਨੂੰ ਖੁਸ਼ ਕਰਦੇ ਆ। ਜੇ ਅਸੀਂ ਇੱਕ ਦਰਖਤ ਲਾਉਂਦੇ ਆ, ਉਹਦੇ ਤੇ ਸਾਡਾ ਗੁਰੂ ਖੁਸ਼ ਹੁੰਦਾ ਕਿ ਮੇਰਾ ਲਾਇਕ ਪੁੱਤ ਜਿਹਨੇ ਇਹ ਬੂਟਾ ਲਾਇਆ ਜਿਹੜਾ ਸਾਰਿਆਂ ਨੂੰ ਆਕਸੀਜਨ ਦਊ। ਪਾਣੀ ਪਿਤਾ, ਜਿੱਦਾਂ ਪਿਤਾ ਦਾ ਸਨਮਾਨ ਅਸੀਂ ਕਰਦੇ ਹਾਂ, ਓਨਾ ਹੀ ਸਾਡਾ ਪਾਣੀ ਦਾ ਸਨਮਾਨ ਹੋਣਾ ਚਾਹੀਦਾ। ਭਾਵ ਉਹਦੀ ਵਿਅਰਥ ਵਰਤੋਂ। ਅੱਗੇ ਅਸੀਂ ਸਾਡੇ ਬਜ਼ੁਰਗ ਅਸੀਂ ਦੇਖਿਆ ਇੱਜ਼ਤ ਦਿੰਦੇ ਸੀ, ਖੂਹ ਲਾਉਂਦੇ ਸੀ, ਲੰਗਰ ਲਾਉਂਦੇ ਸੀ ਕਿ ਇੱਥੋਂ ਜਲ ਦੇਵਤਾ ਨੇ ਆਉਣਾ, ਉਹਨੇ ਸਾਡੇ ਖੇਤਾਂ ਦੇ ਵਿੱਚ ਹਰਿਆਲੀ ਤੇ ਖੁਸ਼ਹਾਲੀ ਲਿਆਉਣੀ ਹੈ, ਵੀ ਛੇਤੀ ਇੱਥੋਂ ਜਲ ਆ ਜਾਏ, ਅਰਦਾਸ ਕਰਦੇ ਸੀ। ਜਦੋਂ ਦੀਆਂ ਮੋਟਰਾਂ ਲੱਗ ਗਈਆਂ, ਅਸੀਂ ਨਦੀਆਂ ਦਰਿਆਵਾਂ ਤੋਂ ਪਾਣੀ ਪੀਣ ਵਾਸਤੇ ਲੈਂਦੇ ਸੀ, ਅਸੀਂ ਨਹਾਉਂਦੇ ਸੀ, ਅਸੀਂ ਇਸ ਅੰਮ੍ਰਿਤ ਜਲ ਨੂੰ ਘਰਾਂ ਵਿੱਚ ਵਰਤਦੇ ਸੀ, ਕੱਪੜੇ ਵੀ ਇਹਦੇ ਵਿੱਚ ਧੋਂਦੇ ਸੀ, ਖੇਤਾਂ ਨੂੰ ਵੀ ਲੱਗਦਾ ਸੀ। ਸੋ ਉਹ ਸਾਰਾ ਕੁਝ ਜਿਹੜਾ ਜੀਵਨ ਦੇਣ ਵਾਲਾ ਪਾਣੀ, ਅਸੀਂ ਉਹਦਾ ਪ੍ਰਬੰਧ ਨਹੀਂ ਕੀਤਾ। ਅਸੀਂ ਬਾਹਰ ਤੋਂ ਜਾ ਕੇ ਆਏ, ਵਿਦੇਸ਼ ਤੋਂ ਜਾ ਕੇ ਆਏ, ਉਹ ਵੀ ਪਾਣੀ ਵਰਤਦੇ ਆ। ਉਹਨਾਂ ਦੇ ਵੀ ਮਿਊਨਿਸਪਲ ਕਮੇਟੀਆਂ, ਉਹਨਾਂ ਦੇ ਵੀ ਕਾਨੂੰਨ ਬਣਿਆ ਹੋਇਆ, ਪਰ ਉੱਥੇ ਕਿਤੇ ਵੀ ਕੋਈ ਇਹੋ ਜਿਹਾ ਢੇਰ ਲੱਗੇ ਸੀ ਵੇਸਟ ਦੇ ਨਹੀਂ ਅਸੀਂ ਲੱਗੇ ਦੇਖੇ, ਜਿਹੜੀ ਖੁੱਲ੍ਹੇ ਆਮ ਲੋਕਾਂ ਨੂੰ ਤੰਗ ਕਰ ਰਹੀ ਹੋਵੇ। ਉੱਥੇ ਅਸੀਂ ਕੋਈ ਨਦੀ ਦਰਿਆ ਦੇ ਵਿੱਚ ਸਿੱਧਾ ਪਾਣੀ ਪੈਂਦਾ ਨਹੀਂ ਦੇਖਿਆ।
ਸੋ ਜਿਹੜੀ ਜਿਸ ਧਰਤੀ ਦੇ ਉੱਤੇ ਪਹਿਲਾਂ ਹੋਣਾ ਚਾਹੀਦਾ ਸੀ, ਚਾਹੀਦਾ ਇਹ ਸੀ ਕਿ ਬਾਹਰਲੇ ਮੁਲਕਾਂ ਵਾਲੇ ਅੱਜ ਸਾਰੀ ਵਿਸ਼ਵ ਜਿਹੜਾ ਹੈ ਉਹ ਗਲੋਬਲ ਵਾਰਮਿੰਗ ਦੀ ਮਾਰ ਹੇਠਾਂ। ਅੱਜ ਮਨੁੱਖਤਾ ਨੂੰ ਜੋ ਸੁਨੇਹਾ ਬਾਬੇ ਨਾਨਕ ਨੇ ਦਿੱਤਾ, ਅਸੀਂ ਉਹਨਾਂ ਨੂੰ ਫਾਲੋ ਨਹੀਂ ਕੀਤਾ। ਅਸੀਂ ਆਪਣੇ ਹਿੱਤਾਂ ਵਾਸਤੇ ਹਰ ਚੀਜ਼ ਨੂੰ ਵਰਤਿਆ, ਖੇਤਾਂ ਨੂੰ ਆਪਣੇ ਹਿੱਤਾਂ ਵਾਸਤੇ ਜ਼ਹਿਰਾਂ ਪਾਈਆਂ, ਕੈਮੀਕਲ ਵਾਸਤੇ ਕਿ ਅਸੀਂ ਜਿਹੜਾ ਇੰਨਾ ਝਾੜ ਕੱਢਣਾ ਸੀ। ਜਿਸ ਮਾਂ ਦੀ ਗੋਦ ਦੇ ਵਿੱਚ ਰੋਜ਼ਾਨਾ ਪੈਸਟੀਸਾਈਡ ਜਾਵਾ ਜਾਂਦਾ ਰਹੇ, ਉਹ ਮਾਂ ਕਿੰਨਾ ਕੁ ਚਿਰ ਸਾਨੂੰ ਅੰਮ੍ਰਿਤ ਵਰਗਾ ਦੁੱਧ ਦਊਗੀ? ਪਾਲੇ ਕਿਸੇ ਨੇ ਨਹੀਂ ਰੋਕਿਆ, ਧਰਤੀ ਮਾਂ ਨੇ ਡਾਂਗਾਂ ਨਹੀਂ ਕੱਢੀਆਂ, ਪਰ ਉਹ ਜਿਹੜੇ ਪਾਏ ਆ ਉਹ ਸਾਡੇ ਕਣਕ ਰਾਹੀਂ, ਸਾਡੀ ਮੱਕੀ ਰਾਹੀਂ, ਸਾਡੇ ਝੋਨੇ ਰਾਹੀਂ, ਸਾਡੀਆਂ ਸਬਜ਼ੀ ਰਾਹੀਂ ਰਾਹੀਂ ਉਹ ਮਾਂ ਦੀ ਗੋਦ ਚੋਂ ਆਉਣਗੇ, ਉਹਨੂੰ ਅਸੀਂ ਰੋਕ ਨਹੀਂ ਸਕਦੇ। ਜੋ ਅਸੀਂ ਨਦੀਆਂ ਦਰਿਆਵਾਂ ਦੇ ਵਿੱਚ ਪਾਇਆ, ਜਿਹੜਾ ਰੀਚਾਰਜ ਹੋ ਗਿਆ, ਇਹਦਾ ਹਜੇ ਕੋਈ ਹੱਲ ਨਹੀਂ ਬਣਿਆ। ਇਹ ਨੇਚਰਲੀ ਪ੍ਰਕਿਰਿਆ, ਪਾਣੀ ਰੈਗੂਲਰ ਇਹਦੇ ਵਿੱਚ ਛੱਡਿਆ ਜਾਵੇ, ਇਹਦੀ ਮਿਕਦਾਰ ਘਟੇ, ਕੁਆਂਟੀਟੀ ਘਟੇ ਜਿੱਥੇ ਪਿਆ, ਚਾਹੇ ਨਦੀਆਂ ਦਰਿਆਵਾਂ ਦੇ ਵਿੱਚ ਜਿਹੜੇ ਪੈ ਰਹੇ ਗੰਦੇ ਪਾਣੀ ਇਹ ਰੋਕੇ ਜਾਣ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੇ, ਚਾਹੇ ਉਹ ਇੰਡਸਟਰੀ ਦੇ ਆ, ਚਾਹੇ ਉਹ ਕਿਸੇ ਪਿੰਡ ਦੇ ਆ, ਚਾਹੇ ਉਹ ਕਿਸੇ ਸ਼ਹਿਰ ਦੇ ਆ, ਕਿਸੇ ਨੂੰ ਕੋਈ ਹੱਕ ਨਹੀਂ। ਨਾ ਉਹ ਬਾਹਰ ਦਾ ਕਾਨੂੰਨ, ਸੇਮ ਕਾਨੂੰਨ ਸਾਡਾ ਭਾਰਤ ਦਾ ਬਣਿਆ। ਉਹ ਤਾਂ ਕੋਈ ਨਦੀਆਂ ਦਰਿਆਵਾਂ ਨੂੰ ਪੂਜਦਾ ਨਹੀਂ। ਅਸੀਂ ਤਾਂ ਕਿਹੜੀ ਨਦੀ ਹੈ ਜਿਹਦੇ ਉੱਤੇ ਸਾਡਾ ਸਿਰ ਨਹੀਂ ਝੁਕਦਾ? ਸਾਨੂੰ ਪਤਾ ਬਚਪਨ ਦੇ ਵਿੱਚ ਉਸ ਵੇਲੇ ਗੱਡੇ ਹੁੰਦੇ ਸੀ, ਚੇਤ ਚੌਦੇ ਦੀ ਮੱਸਿਆ ਨਹਾਉਣ ਵਾਸਤੇ ਗੱਡੇ ਲੈ ਕੇ ਆਉਂਦੇ ਸੀ, ਨਾਲ ਬਲਦ ਹੁੰਦੇ ਸੀ। ਕਹਿੰਦੇ ਵੀ ਹੁਣ ਜਾ ਕੇ ਅਸੀਂ ਵਾਢੀ ਕਰਨੀ ਆ, ਨਾਲ ਬਲਦਾਂ ਦੇ ਵੀ ਇਸ਼ਨਾਨ ਕਰਾਉਂਦੇ ਸੀ। ਸਾਡੇ ਘਰ ਇੱਕ ਬਜ਼ੁਰਗ ਤਾਂ ਕੀ, ਜਿਹੜਾ ਕੂਕਰ ਤੇ ਬਿੱਲੀ ਹੁੰਦੀ ਸੀ, ਉਹ ਸਾਡੀ ਮਾਨਸਿਕਤਾ ਹੁੰਦੀ ਸੀ, ਇਹ ਸਾਡੇ ਪਰਿਵਾਰ ਦਾ ਜੀ ਹੈ। ਸਾਡੇ ਬਜ਼ੁਰਗਾਂ ਦੇ ਵਿੱਚ ਇਹ ਸੀ ਕਿ ਜਿਹੜਾ ਬਲਦ ਆ ਉਹਨੂੰ ਅਸੀਂ ਖੇਤਾਂ ਦੇ ਵਿੱਚ ਵਰਤਿਆ, ਉਹਨੇ ਅੰਨ ਪੈਦਾ ਕੀਤਾ, ਸਾਡੇ ਬੱਚਿਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਅੰਨ ਮਿਲਿਆ। ਉਹ ਬਜ਼ੁਰਗ ਜਿਹੜਾ ਬਲਦ ਹੁੰਦਾ ਸੀ, ਉਹਨੂੰ ਬੈਠੇ ਨੂੰ ਜਿਹੜਾ ਹੈ ਉਹ ਪੱਠੇ ਪਾਉਂਦੇ ਸੀ, ਕਹਿੰਦੇ ਸੀ ਨਾ ਬਈ ਇਹਨੇ ਤਾਂ ਮੇਰੇ ਬੱਚੇ ਪਾਲੇ। ਉਸ ਗਾਂ ਨੂੰ ਛੱਡਦੇ ਨਹੀਂ ਸੀ। ਅੱਜ ਮਾਵਾਂ ਵੀ ਜਿਹੜੀਆਂ ਹੈ ਉਹ ਆਪਣੇ ਬੱਚਿਆਂ ਨੂੰ ਤਰਸ ਰਹੀਆਂ। ਕਾਰਨ ਕੀ ਹੈ? ਜੈਸਾ ਅੰਨ ਤੈਸਾ ਮਨ, ਜੈਸਾ ਦੁੱਧ ਤੈਸੀ ਬੁੱਧ, ਜੈਸਾ ਪਾਣੀ ਤੈਸਾ ਪ੍ਰਾਣੀ। ਜਿਹੋ ਜਿਹਾ ਅਸੀਂ ਪਾਣੀ ਪੀਂਦੇ ਹਾਂ ਉਹੋ ਜਿਹਾ ਬਣਾਉਂਦੇ। ਪਾਣੀ ਵਿਗਾੜ ਲੈ, ਨਦੀਆਂ ਵਿਗਾੜ ਲਈਆਂ, ਡਰੇਨਾਂ ਵਿਗਾੜ ਲਈਆਂ, ਉਹਦਾ ਅਸੀਂ ਪੜ੍ਹੇ ਲਿਖੇ ਸਮਝਦੇ ਵੀ ਅਸੀਂ ਇੱਕੀਵੀਂ ਸਦੀ ਦੇ ਵਿੱਚ ਵਿਗਿਆਨਕ ਸੋਚ।
ਕੀ ਇਹ ਯੂਨੀਵਰਸਿਟੀਆਂ ਸਾਡੀਆਂ ਨੇ ਇਹੀ ਸਿਖਾਇਆ? ਕੀ ਸਾਡੀਆਂ ਸਰਕਾਰਾਂ ਨੂੰ ਸੇਧ ਦੇਣ ਵਾਲਾ ਜਿਹੜਾ ਪ੍ਰਸ਼ਾਸਨਿਕ ਢਾਂਚਾ, ਜਿਹੜੇ ਆਈਏਐਸ ਪੀਸੀ ਅਧਿਕਾਰੀ ਆ, ਜਿਹੜੇ ਚੁਣ ਕੇ ਟੀਸੀ ਦੇ ਬੇਰ, ਜਿਹੜੇ ਅਸੀਂ ਕਹਿੰਦੇ ਜੀ ਆਹ ਅਸੀਂ ਟੀਸੀ ਦੇ ਬੇਰ ਚੁਣੇ ਆ, ਕੀ ਸਾਨੂੰ ਇੰਨੀ ਮੱਤ ਨਹੀਂ ਦੇ ਪਾਏ ਕਿ ਐਨਵਾਇਰਮੈਂਟ ਕਾਨੂੰਨ ਹੁੰਦਾ ਕੀ ਹੈ? ਕੀ ਉਹਨਾਂ ਲੀਡਰ ਸਾਹਿਬਾਨਾਂ ਨੂੰ ਨਹੀਂ ਦਿਖਦਾ ਕਿ ਜੇ ਗਲਤੀ ਕੋਈ ਕਰ ਰਿਹਾ, ਮਤਲਬ ਕੀ ਹੈ ਕਿ ਉਹਨੂੰ ਇਹ ਕੀ ਵੀ ਇਹ ਪਾਉਣ ਦੀ ਆਗਿਆ ਦੇਣੀ, ਕਿਉਂਕਿ ਅੱਗੇ ਲੋਕ ਸਾਡੇ ਪੀਂਦੇ ਪਾਣੀ। ਹਜੇ ਤੱਕ ਇਹ ਕਿਸੇ ਦੀ ਜ਼ਰੂਰਤ ਨਹੀਂ ਪਈ ਨਾ। ਪਵਿੱਤਰ ਵੇਈਂ ਦੇ ਵਿੱਚ ਗੰਦੇ ਪਾਣੀ ਸ਼ੁਰੂ ਹੋ ਗਿਆ। ਉਸ ਵੇਲੇ ਦੀ ਲੋੜ ਸੀ ਸਾਡੇ ਧਾਰਮਿਕ ਆਗੂਆਂ ਨੂੰ ਰੌਲਾ ਪਾਉਂਦੇ, ਅਸੀਂ ਉੱਥੇ ਹੁਣ ਨਹਾਉਣ ਆਉਂਦੇ ਰਹੇ, ਪਰ ਜਦੋਂ ਉਹ ਗੰਦੇ ਪਾਣੀ ਪੈਣ ਲੱਗ ਪਏ, ਸਰੋਵਰ ਬਣ ਗਿਆ, ਜਿਸ ਨੂੰ ਅਸੀਂ ਤੋੜ ਦਿੱਤਾ ਨੇਚਰ ਸੋਮੇ ਨੂੰ। ਫਿਰ ਘਰੋਂ ਕੱਢੇ ਬਜ਼ੁਰਗਾਂ ਦਾ ਜਿਹੜਾ ਹਾਲ ਹੁੰਦਾ, ਘਰੋਂ ਕੱਢੇ ਵੱਡਿਆਂ ਦਾ ਜਿਹੜਾ ਹਾਲ ਹੁੰਦਾ, ਉਹੀ ਹਾਲ ਬਾਬੇ ਨਾਨਕ ਦੀ ਵੇਈਂ ਦੇ ਨਾਲ ਹੋਇਆ। ਪਿੰਡਾਂ ਦੇ, ਸ਼ਹਿਰਾਂ ਦੇ ਗੰਦੇ ਪਾਣੀ ਪਾ ਕੇ ਪਤਾ ਨਹੀਂ ਸਾਨੂੰ ਨਾ ਤਾਂ ਗੁਰੂ ਦੀ ਮੱਤ ਆ, ਨਾ ਤਾਂ ਸੰਵਿਧਾਨ ਦੀ ਆ। ਉੱਨੀ ਸੌ ਚੁਹੱਤਰ ਦਾ ਐਕਟ ਬਣਿਆ, ਕਿਸੇ ਨੈਚੁਰਲ ਸੋਰਸ 'ਚ ਗੰਦਾ ਪਾਣੀ ਨਹੀਂ ਪਾ ਸਕਦੇ। ਕਿਉਂ ਪਾਇਆ? ਲੰਬੀ ਲੜਾਈ ਲੜ ਕੇ ਕੋਸ਼ਿਸ਼ ਕੀਤੀ ਹੈ ਕਿ ਪਵਿੱਤਰ ਵੇਈਂ ਦੇ ਉੱਤੇ ਅੱਠ ਸ਼ਹਿਰ, ਚਾਲੀ ਤੋਂ ਵੱਧ ਪਿੰਡ ਜਿਹੜੇ ਸਿੱਧਾ ਗੰਦਾ ਪਾਣੀ ਡਿੱਗਦਾ ਸੀ, ਉਹ ਬੰਦ ਹੋਇਆ। ਢਾਈ ਸੌ ਤੋਂ ਵੱਧ ਕਿਊਸਕ ਪਾਣੀ ਇਸ ਵੇਲੇ ਚੱਲ ਰਿਹਾ, ਜਿਹਦੇ ਨਾਲ ਬਾਰਾਂ ਮਹੀਨੇ ਇਹ ਵੇਈਂ ਚੱਲਦੀ ਹੈ। ਪੂਰੇ ਪੰਜਾਬ ਦੇ ਪਾਣੀ ਥੱਲੇ ਜਾ ਰਿਹਾ, ਪਰ ਜਿੱਥੋਂ ਬਾਬੇ ਨਾਨਕ ਦੀ ਵੇਈਂ ਵਹਿਣੀ ਸ਼ੁਰੂ ਹੋਈ ਹੈ, ਜਿਸ ਇਲਾਕੇ ਦੇ ਵਿੱਚੋਂ ਇਹ ਵੇਈਂ ਨਿਕਲਦੀ ਹੈ, ਉੱਥੇ ਸੇਮ ਪਈ ਹੋਈ ਸੀ, ਲੱਖ ਰੁਪਈਆ ਕੀਮਤ ਨਹੀਂ ਉਸ ਵੇਲੇ ਠੇਕੇ ਦੇ ਇਸ ਧਰਤੀ ਦੀ, ਅੱਜ ਉਹ ਕਰੋੜਾਂ ਦਾ ਕਿੱਲਾ ਹੋ ਗਿਆ। ਆ ਪਵਿੱਤਰ ਵੇਈਂ ਦੇ ਕੰਢੇ ਇੱਥੇ ਥਾਂ ਨੂੰ ਕੋਈ ਨਹੀਂ ਪੁੱਛਦਾ ਸੀ। ਉਸ ਵੇਲੇ ਵੇਈਂ ਦੇ ਕੰਢੇ ਬਹਿਣ ਵਾਸਤੇ ਜਗ੍ਹਾ ਵੀ ਅਸੀਂ ਠੇਕੇ ਤੇ ਲਈ ਸੀ, ਕਿਉਂਕਿ ਇੱਥੇ ਬਹਿਣਾ ਵੀ ਮੁਸ਼ਕਿਲ ਸੀ। ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਗੁਰੂ ਨਾਨਕ ਦੀ ਕਿਰਪਾ ਹੋਈ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੈਨੇਡਾ ਦੀ ਯਾਤਰਾ ਦੇ ਵਿੱਚ ਸਾਰੇ ਸਮੂਹ ਸੇਵਾਦਾਰਾਂ ਨੇ, ਵਾਤਾਵਰਣ ਪ੍ਰੇਮੀਆਂ ਨੇ, ਗੁਰੂ ਘਰਾਂ ਦੇ ਵਿੱਚ, ਕਲੱਬਾਂ ਦੇ ਵਿੱਚ, ਬਜ਼ੁਰਗਾਂ ਦੀਆਂ ਸੱਥਾਂ ਦੇ ਵਿੱਚ, ਜਿੱਥੇ ਜਿੱਥੇ ਵੀ ਸਾਨੂੰ ਕਿਹਾ ਕਿ ਬਾਬਾ ਜੀ ਸਾਨੂੰ ਮਿਲ ਕੇ ਜਾਓ। ਅਸੀਂ ਕੋਸ਼ਿਸ਼ ਕੀਤੀ ਹੈ, ਥੋੜੇ ਦਿਨ ਸੀ, ਪਰ ਜਿਹੜਾ ਪਿਆਰ ਮਿਲਿਆ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਕਰਦੇ ਹਾਂ। ਉਹ ਪਾਤਸ਼ਾਹ ਕਹਿੰਦੇ ਜੋ ਹਰ ਕਾ ਪਿਆਰਾ ਸਭਨਾ ਕਾ ਪਿਆਰਾ। ਜਿਹੜਾ ਗੁਰੂ ਦੇ ਦਾ ਪਿਆਰ ਕਰਦਾ, ਸਾਰਾ ਸੰਸਾਰ ਉਹਦੇ ਨਾਲ ਪਿਆਰ ਕਰਦਾ। ਸਾਡੇ ਵਿੱਚ ਇਹੋ ਜਿਹਾ ਕੋਈ ਨਹੀਂ, ਪਰ ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਇਹ ਸੇਵਾ ਕਰਵਾਈ ਹੈ, ਇਹਦਾ ਸਿਹਰਾ ਸਾਰੀਆਂ ਗੁਰਸੰਗਤਾਂ ਨੂੰ ਜਾਂਦਾ। ਉਹ ਜਿਹੜਾ ਪਿਆਰ, ਸਤਿਕਾਰ, ਸਨਮਾਨ ਤੁਸੀਂ ਦਿੱਤਾ, ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਾਂ, ਉਹਨਾਂ ਸੇਵਾਦਾਰਾਂ ਨੂੰ ਵੰਡਦੇ ਹਾਂ, ਕਿਉਂਕਿ ਇਹ ਸਾਰਿਆਂ ਦਾ ਹੱਥੀਂ ਸੇਵਾ ਕਰਕੇ ਜਿਨ੍ਹਾਂ ਨੇ ਵੀ ਲਾਹਾ ਲਿਆ, ਉਹਨਾਂ ਦਾ ਯੋਗਦਾਨ ਆ। ਗੁਰੂ ਨਾਨਕ ਪਾਤਸ਼ਾਹ ਦਾ ਕਰੋੜਾਂ ਕਰੋੜਾਂ ਧੰਨਵਾਦ ਆ ਕਿ ਇਹ ਉਹ ਪਵਿੱਤਰ ਵੇਈਂ ਜਿੱਥੇ ਦੇਸਾਂ ਵਿਦੇਸਾਂ ਤੋਂ ਆਣ ਕੇ ਗੁਰਸੰਗਤਾਂ ਗੁਰੂ ਨਾਨਕ ਦੇ ਪਿਆਰੇ ਇਹਦੇ ਕੰਢੇ ਤੇ ਖੜ ਕੇ ਜਦੋਂ ਬਦਬੂ ਆਉਂਦੀ ਸੀ, ਅੱਖਾਂ 'ਚੋਂ ਹੰਝੂ ਵਹਾ ਕੇ ਜਾਂਦੇ ਸੀ। ਅੱਜ ਉਹਨਾਂ ਨੂੰ ਬੇਨਤੀ ਕਰਾਂਗੇ, ਪੱਚੀ ਸਾਲ ਹੋ ਗਏ, ਅੱਜ ਅੰਮ੍ਰਿਤ ਜਲ ਦੀ ਧਾਰਾ ਵਗ ਰਹੀ ਹੈ, ਤੁਸੀਂ ਜ਼ਰੂਰ ਆਓ, ਤੁਹਾਨੂੰ ਲੱਗੂਗਾ ਕਿ ਜ਼ਰੂਰੀ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਚਰਨ ਪਾ ਕੇ ਇੱਥੇ ਬਖਸ਼ਿਸ਼ਾਂ ਵੰਡੀਆਂ। ਸੋ ਉਹ ਪਵਿੱਤਰ ਵੇਈਂ ਦੁਆਰਾ ਪੱਚੀਵੀਂ ਵਰ੍ਹੇਗੰਢ ਕਰਕੇ ਸੋ ਮਜਬੂਰੀ ਵਾਸਤੇ ਸਾਨੂੰ ਇਹ ਥੋੜੇ ਸਮੇਂ ਦੇ ਵਿੱਚ ਵਾਪਸ ਆਉਣਾ ਪਿਆ। ਤੇ ਬਹੁਤੇ ਸਾਡੇ ਭੈਣ ਭਰਾ, ਬਹੁਤ ਸਾਰੇ ਇਹੋ ਜਿਹੇ ਵਾਤਾਵਰਨ ਪ੍ਰੇਮੀ, ਪਿਆਰ ਕਰਨ ਵਾਲੇ, ਜਿਨ੍ਹਾਂ ਨੂੰ ਹੋ ਸਕਦਾ ਕਿ ਪਤਾ ਹੀ ਨਾ ਲੱਗਾ ਹੋਵੇ, ਮਗਰੋਂ ਤੱਕ ਫੋਨ ਆਉਂਦੇ ਸੀ ਬਾਬਾ ਜੀ, ਕਿਉਂਕਿ ਥੋੜੇ ਸਮੇਂ ਹੋਣ ਕਰਕੇ ਉਹਨਾਂ ਨੂੰ ਨਾ ਮਿਲਣ ਦਾ ਜਿਹੜੀ ਅਸੀਂ ਕੁਤਾਹੀ ਕੀਤੀ ਸੀ, ਖਿਮਾ ਚਾਹੁੰਦੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਤੁਸੀਂ ਬਾਹਰ ਬੈਠ ਕੇ ਵੀ ਇਸ ਪੰਜਾਬ ਨੂੰ ਹੱਸਦਾ ਵਸਦਾ, ਇਸ ਨੂੰ ਹਰਿਆ ਭਰਿਆ ਦੇਖਣਾ ਚਾਹੁੰਦੇ ਹਾਂ, ਪ੍ਰਦੂਸ਼ਣ ਮੁਕਤ ਦੇਖਣਾ ਚਾਹੁੰਦੇ ਹਾਂ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਬਾਹਰ ਬੈਠੇ ਵਿਚਾਰਵਾਨ ਲੋਕ ਆ, ਜਿਨ੍ਹਾਂ ਨੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਕੀ ਹੈ ਪ੍ਰੋਬਲਮ, ਕੀ ਹੈ। ਸੋ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ ਸਾਫ ਸੁਥਰੀ ਵਗ ਰਹੀ, ਇਸੇ ਤਰ੍ਹਾਂ ਪਵਿੱਤਰ ਬੁੱਢਾ ਦਰਿਆ ਸਾਫ ਸੁਥਰਾ ਹੋਊ। ਕਿਸੇ ਨੂੰ ਕੋਈ ਹੱਕ ਨਹੀਂ ਉਹ ਆਪਣਾ ਇੰਡਸਟਰੀ ਦਾ ਗੰਦਾ ਪਾਣੀ ਪਾਵੇ, ਮਿਊਨਿਸਪਲ ਕਾਰਪੋਰੇਸ਼ਨ ਦਾ ਗੰਦਾ ਪਾਣੀ ਪਾਵੇ, ਕੋਈ ਡੈਰੀਆਂ ਵਾਲਾ ਗੋਹਾ ਪਾਵੇ, ਕਿਸੇ ਨੂੰ ਕੋਈ ਹੱਕ ਨਹੀਂ। ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ, ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਪਾਣੀਆਂ ਦੇ ਵਿੱਚ ਜ਼ਹਿਰਾਂ ਪਾਵੇ। ਸਾਡੇ ਜਿੱਥੇ ਸਿਰ ਝੁਕਦਾ, ਜਿੱਥੇ ਬਾਬੇ ਨਾਨਕ ਨੇ ਪੰਦਰਾਂ ਸੌ ਪੰਦਰਾਂ ਈਸਵੀ ਚਰਨ ਪਾਏ, ਦਰਿਆ ਨੂੰ ਸੱਤ ਕੋਹ ਪਿੱਛੇ ਹਟਣ ਵਾਸਤੇ ਕਿਹਾ, ਦਰਿਆ ਨੂੰ ਬੁੱਢਾ ਹੋਣ ਦੇ ਬਚਨ ਕਰੇ। ਸੋ ਐਸੇ ਸਾਡੇ ਸਤਿਗੁਰੂ ਹੈ ਜਿਨ੍ਹਾਂ ਦੇ ਕਹਿਣ ਦੇ ਨਾਲ ਦਰਿਆ ਵੀ ਪਿੱਛੇ ਹਟ ਗਿਆ, ਜਿਨ੍ਹਾਂ ਦੇ ਕਹਿਣ ਦੇ ਨਾਲ ਦਰਿਆ ਬੁੱਢਾ ਹੋ ਕੇ ਵਗਣ ਦਾ ਜਿਹੜਾ ਵਰਦਾਨ ਸੀ। ਗੁਰਸੰਗਤਾਂ ਇਸ਼ਨਾਨ ਕਰਦੀਆਂ ਸੀ, ਗੁਰਦੁਆਰਾ ਗਊ ਘਾਟ ਬਣਿਆ। ਬਹੁਤਿਆਂ ਨੂੰ ਇਹੀ ਕਰਕੇ ਨਹੀਂ ਪਤਾ ਕਿ ਇੱਥੇ ਤਾਂ ਬਦਬੂ ਆਉਂਦੀ ਹੈ, ਇੱਥੇ ਗੁਰਦੁਆਰਾ ਕਿੱਥੇ ਹੋ ਸਕਦਾ। ਪਰ ਪਾਤਸ਼ਾਹ ਦੇ ਚਰਨ ਪਏ ਆ, ਹਰ ਕਾ ਭਗਤ ਪ੍ਰਗਟ ਨਹੀਂ ਛਪਿਆ। ਜਿੱਥੇ ਹਰੀ ਦੇ ਪਿਆਰੇ ਗੁਰਮੁਖਾਂ ਦੇ ਸਤਿਗੁਰਾਂ ਦੇ ਚਰਨ ਪੈ ਗਏ, ਉਹ ਭਗਤੀ ਕਦੇ ਸੁੱਕਦੀ ਨਹੀਂ। ਸੋ ਬੁੱਢਾ ਦਰਿਆ ਵੀ ਸਾਫ਼ ਸੁਥਰਾ ਵਗੂਗਾ। ਸੋ ਅਸੀਂ ਬੇਨਤੀ ਕਰਾਂਗੇ ਕੱਲ੍ਹ ਨੂੰ ਵੀ ਇੱਕ ਸਮਾਗਮ ਆ ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਹੈਗੇ ਆ ਜੱਜ ਸਾਹਿਬ ਉਹ ਆ ਰਹੇ ਆ, ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਆ ਰਹੇ ਆ। ਇਹਦੇ ਵਿੱਚ ਜੋ ਪਿੰਗਲਵਾੜਾ ਜਿਹੜਾ ਬਹੁਤ ਭਗਤ ਪੂਰਨ ਸਿੰਘ ਜੀ ਬਹੁਤ ਉਹ ਸੇਵਾ ਕੀਤੀ ਹੈ ਜਿਹੜੀ ਆਮ ਬੰਦਾ ਨਹੀਂ ਕਰ ਸਕਦਾ, ਉਹ ਸੋਚ ਨੂੰ ਅਪਣਾ ਰਹੇ। ਬੀਬੀ ਡਾਕਟਰ ਰੁਪਿੰਦਰ ਇੰਦਰਜੀਤ ਕੌਰ ਉਹ ਵੀ ਆਉਣਗੇ। ਹੋਰ ਵੀ ਵਿਸ਼ੇਸ਼ ਜਿਹੜੇ ਹੈ ਲੋਕ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਸੋ ਕੱਲ੍ਹ ਨੂੰ ਸਾਰਿਆਂ ਨੇ ਸ਼ਾਮਲ ਹੋਣਾ, ਉਹਨਾਂ ਦੇ ਵਿਚਾਰ ਸੁਣਨੇ। ਸੋ ਹੋਰ ਵੀ ਮਾਹਰ ਜਿਹੜੇ ਹੈ ਬਹੁਤ ਉੱਚ ਕੋਟੀ ਦੇ ਵਿਦਵਾਨ ਉਹਨਾਂ ਵਿੱਚ ਪਹੁੰਚ ਰਹੇ। ਸੋ ਜੇ ਅਸੀਂ ਇਹਨਾਂ ਤੇ ਵਿਚਾਰ ਕਰਾਂਗੇ, ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜੀ ਹੋ ਨਹੀਂ ਸਕਦੀ, ਹਰ ਚੀਜ਼ ਸੰਭਵ ਆ। ਜੇ ਗੰਦੇ ਅਸੀਂ ਕੀਤੇ, ਸਾਫ਼ ਵੀ ਕਰਨ ਸਾਨੂੰ ਕਰਨੇ ਆਉਂਦੇ ਆ, ਇਹ ਸਾਫ਼ ਸੁਥਰੇ ਹੋਣਗੇ। ਪਰ ਉਹਦੇ ਵਾਸਤੇ ਚਰਚਾ ਜ਼ਰੂਰ ਆ, ਵਿਚਾਰ ਜ਼ਰੂਰ ਆ, ਗੱਲ ਦਾ ਹੁੰਦੇ ਰਹਿਣਾ ਬਹੁਤ ਜ਼ਰੂਰ ਆ। ਸੋ ਪੱਚੀ ਸਾਲ ਨਿਰੰਤਰ ਜਿਹੜੀ ਸੇਵਾ ਉਹ ਸੇਵਾਦਾਰਾਂ ਨੇ ਕੀਤੀ ਹੈ, ਉਹਨੇ ਹੱਥ ਰੱਖਿਆ। ਅਸੀਂ ਗੁਰੂ ਮਹਾਰਾਜ ਦਾ ਵੀ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ ਤੇ ਸੰਗਤ ਦਾ ਵੀ ਜਿਹੜੇ ਦਿਨ ਤੇ ਰਾਤ ਨੂੰ ਇੱਕ ਸਮਝ ਕੇ ਸੇਵਾ ਕਰਦੇ ਆ। ਸੋ ਸਿਰ ਝੁਕਦਾ, ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਸੇਵਾਦਾਰਾਂ ਤੇ ਰੱਖਣ। ਸਾਰੀ ਗੁਰ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।